ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਰਾਮਪੁਰਾ। 1 ਤਰੀਕ 10ਵਾਂ ਮਹੀਨਾ 2025 ਨੂੰ ਲੱਗੀ ਹੋਈ ਆ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਇੱਥੇ। ਦਿਖਾਉਣੇ ਆ ਤੁਹਾਨੂੰ, ਆ ਖੜੀ ਆ ਨੀਲੀ ਰਾਵੀ, ਬਹੁਤ ਸੋਹਣੀ। ਤੋਰੀਂ ਮਾੜਾ ਨੀਲੀ ਰਾਵੀ ਨੂੰ ਆਪਣੀ ਨੂੰ। ਉਹ ਡਬਲ ਅਡਰ ਵਾਲੀ ਮੱਝ ਆ ਬਾਈ ਜੀ, ਬਹੁਤ ਡਬਲ ਆ, ਹਾਥੀ ਵਰਗੀ ਮੱਝ ਆ ਇੱਕ। ਮੰਡੀ ਰਾਮਪੁਰਾ ਤੇ ਪਹੁੰਚੀ ਹੋਈ ਆ। ਗਾਵਾਂ ਵਰਗਾ ਅਡਰ ਆ। ਥੱਲੇ ਲੱਗਦਾ। ਬਾਈ, ਕਿਹੜੇ ਸੂਏ ਸੂਣ ਵਾਲੀ ਵੀਰੇ?
ਇਹ ਹੈਗੀ ਤੀਜਾ ਸੂਆ।
ਤੀਜਾ ਸੂਆ। ਤੇ ਕਿੰਨਾ ਕੁ ਦੁੱਧ ਪਾ ਦੂ ਐਤਕੀ?
ਦੁੱਧ ਵੀਰੇ 16-17 ਲੀਟਰ ਚੋਇਆ ਵਾ ਦੂਜੇ ਸੂਏ।
ਪਾ ਦੂ ਖੁੱਲ੍ਹਾ ਹਨਾ, ਅਡਰ ਦੱਸਦਾ ਵੀਰੇ। ਕੀ ਰੇਟ ਕਰਤਾ ਭਰਾ ਦਾ?
ਕੱਚੀ ਆ ਇਹ।
ਕੀ ਰੇਟ ਕੀ ਕਰਿਆ ਵੀਰੇ?
ਇਹਦਾ ਮੁੱਲ 1.80 ਹੈ ਜੀ।
ਛੱਡਣੀ ਕਿੱਥੇ ਤੱਕ ਆ?
ਡੇਢ ਦੀ ਦੇ ਦਿਆਂਗੇ।
ਡੇਢ ਦੀ ਦੇ ਦਾਂਗੇ। ਮੱਝ ਬਹੁਤ ਸੋਹਣੀ ਹੈ ਬਾਈ ਦੀ। ਉਹ ਵੱਡੇ ਅਡਰ ਵਾਲੀ ਮੱਝ ਆ ਬਾਈ ਜੀ, ਗਾਵਾਂ ਵਾਂਗੂ ਲੇਵਾ ਇਹਦਾ। ਬਹੁਤ ਵੱਡੀ ਗਿਣਤੀ 'ਚ। ਇਹ ਹੈ ਮੰਡੀ ਰਾਮਪੁਰਾ, ਸੌਦੇ ਹੋਈ ਜਾਂਦੇ ਆ। ਨਿੱਤ ਨਵੀਆਂ ਵੀਡੀਓ ਦੇਖਣ ਲਈ ਤੇ ਮੰਡੀਆਂ ਦਾ ਮੰਦਾ ਚੰਗਾ ਹਾਲ ਚਾਲ ਵੇਖਣ ਲਈ ਪੇਜ ਨੂੰ ਕਰ ਲਿਓ ਫੋਲੋ ਬਾਈ ਜੀ। ਦਿਖਾ ਦਿੰਨੇ ਗੇੜਾ ਦਵਾ ਕੇ ਤੁਹਾਨੂੰ ਸਾਰੀ ਮੰਡੀ ਦਾ ਹਾਲ ਚਾਲ। ਸੌਦਾ ਆਪਦਾ ਵੇਖ ਪਰਖ ਕੇ ਕਰਨਾ, ਤਸੱਲੀ ਆਪਣੀ ਆਪ ਕਰਨੀ ਹੈ ਬਾਈ ਜੀ। ਆਪਣੀ ਮੱਝ ਬਾਈ ਇਹ? ਕੀ ਰੇਟ ਕਰਿਆ ਇਹਦਾ? ਹੈ ਹੀ ਨਹੀਂ ਕੋਈ।
ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਬਾਈ ਜੀ ਮੰਡੀ ਰਾਮਪੁਰਾ ਤੇ। ਗਾਹਕ ਵੀ ਬਹੁਤ ਫਿਰਦੇ ਆ, ਮੰਡੀ ਭਰੀ ਵੀ ਬਹੁਤ ਆ। ਆਹ ਦੇਖ ਲਓ ਵੱਡੇ ਆਰਡਰ ਵਾਲੀ।
ਓਏ ਬਾਈ, ਪਹਿਲੀ ਗੱਲ ਤਾਂ ਤੂੰ ਯਾਰ ਝੂਠ ਨਾ ਮਾਰੇ ਬੰਦਾ, ਓਏ ਝੂਠ ਮਾਰੇ ਤੂੰ ਆ ਕੇ ਪਹਿਲੀ। ਓਏ ਬਾਈ ਯਾਰ, ਤੂੰ ਪਹਿਲੀ ਗੱਲ ਤਾਂ ਮੁੱਲ ਜੀ ਝੂਠ ਮਾਰਦਾ।
ਸੌਦੇ ਹੋਈ ਜਾਂਦੇ ਆ ਬਾਈ ਜੀ। ਬਾਈ, ਕੀ ਰੇਟ ਕਰਿਆ ਇਹਦਾ ਆਪਣੇ ਦਾ? ਕਿਹੜੇ ਸੂਏ ਸੂਈ ਆ? ਸੂਣ ਵਾਲੀ ਕਿ ਸੂਈ ਪਈ ਆ? ਤੀਜਾ ਸੂਆ ਸੂਈ ਬਈ, 1.40 ਰੇਟ ਹੈ ਇਹਦਾ। ਬਾਈ, ਕੀ ਮੰਗਦਾ ਵੀਰੇ? ਤੋਰੀਂ ਮਾੜੀ ਜੀ। ਕੀ ਮੰਗਦਾ ਇਹਦਾ?
1.40 ਜੀ।
ਸੂਣ ਵਾਲੀ ਆ?
ਹਾਂਜੀ।
ਕਿਹੜੇ ਸੂਏ?
ਤੀਜੇ ਸੂਏ ਜੀ।
ਕਿੰਨਾ ਕੁ ਦੁੱਧ ਦੇਊ ਐਤਕੀ?
ਐਤਕੀਂ ਦੇ ਦੂ ਜੀ 16 ਕਿਲੋ ਜੀ।
ਠੀਕ ਆ, ਮਿਹਰਬਾਨੀ। ਬਹੁਤ ਵਧੀਆ ਮੱਝ ਆ ਬਾਈ ਦੀ। ਬੜੀ ਆ ਪੂਰੀ ਆਪਣੀ ਹੈ ਪੂਰੀ। ਕੀ ਮੰਗਦਾ ਬਾਈ ਇਹਦਾ? ਸੂਈ ਪਈ ਆ? ਕਿਹੜੇ ਸੂਏ? ਕਿੰਨਾ ਕੁ ਦੁੱਧ ਪਾਊ?
15 ਕਿਲੋ ਹੁਣ ਪਰਸੋਂ ਚੌਥੇ ਸੂਈ ਸੀ।
15 ਕਿਲੋ ਦੁੱਧ ਵਾਲੀ ਪੂਰੀ ਮੱਝ ਆ ਬਾਈ ਜੀ। ਤਿਲਾਂ ਵਾਲੀ ਪੂਰੀ ਆ ਪੱਕੀ। ਆਰਡਰ ਊਡਰ ਬਹੁਤ ਵਧੀਆ ਲੱਗਿਆ। ਮੱਝਾਂ ਬਹੁਤ ਡਬਲ ਪਹੁੰਚੀਆਂ ਹੋਈਆਂ ਇੱਥੇ। ਸਾਰੀ ਮੰਡੀ ਦਾ ਕੈਮਰਾ ਮੈਂ ਕਿਹੜਾ ਗੱਲ। ਕੀ ਮੰਗਦਾ ਬਾਈ ਇਹਦਾ? ਨੀਲੀ ਰਾਵੀ ਦਾ ਕੀ ਰੇਟ ਆ?
ਚੱਲ ਬਈ, ਚੱਲ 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 ਜਵਾਨ।
ਹੈ ਨਹੀਂ ਬੰਦਾ। ਵਾਹਿਗੁਰੂ ਜੀ ਕਾ ਖਾਲਸਾ।